ਹਰ ਬਿਨ ਜੀਅਰਾ ਰਹਿ ਨਾ ਸਕੈ, ਜਿਉ ਬਾਲਕ ਖੀਰ ਆਧਾਰੀ। ਗੁਰੂ ਪਿਆਰਿਓ, ਗੁਰੂ ਸਵਾਰਿਓ, Dhan GuruGobindSinghJi ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ, ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਦਾ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਗੁਰੂ ਪਿਆਰਿਓ, ਅੱਜ ਆਪਾਂ ਜਿਹੜੀ ਬੇਨਤੀ ਸਾਂਝੀ ਕਰਾਂਗੇ, ਮਾਤਾ ਗੁਜਰੀ ਜੀ ਦੀ ਜਿਹੜੀ ਸ਼ਹੀਦੀ ਸੀ ਸਾਹਿਬਜ਼ਾਦਿਆਂ ਤੋਂ ਬਾਅਦ ਇਸ ਤਰ੍ਹਾਂ ਹੋਈ ਸੀ, ਜਿਸ ਬਾਰੇ ਬਹੁਤੀ ਸੰਗਤ ਜਿਹੜੀ ਹੈ ਨਹੀਂ ਜਾਣਦੀ। ਆਓ ਆਪਾਂ ਬੇਨਤੀਆਂ ਪ੍ਰਾਰੰਭ ਕਰੀਏ ਜੀ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਜਿਹੜੀ ਬੇਨਤੀ ਅੱਜ ਸਾਂਝੀ ਕਰਾਂਗੇ, ਇਤਿਹਾਸ ਦੇ ਵਿੱਚ ਬਹੁਤ ਪ੍ਰਕਾਰ ਦੇ ਵਖਰੇਵੇਂ ਪਾ ਕੇ ਸਾਨੂੰ ਸਾਡੀ ਮੱਤ ਨੂੰ ਜਿਹੜਾ ਹੈ ਉਹ ਵੰਡ ਦਿੱਤਾ ਗਿਆ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਮਾਤਾ ਗੁਜਰੀ ਦੀ ਸ਼ਹੀਦੀ ਦੇ ਬਾਬਤ ਸਾਡੀ ਜਿਹੜੀ ਰਾਏ ਹੈ ਉਹ ਇੱਕ ਨਹੀਂ ਹੋ ਰਹੀ, ਪਰ ਜਿਹੜੀ ਬਹੁਤੇ ਵਿਦਵਾਨਾਂ ਦੀ ਸਹਿਮਤੀ ਹੈ ਸਾਧ ਸੰਗਤ ਉਹ ਇਸੇ ਪ੍ਰਕਾਰ ਬਣਦੀ ਹੈ। ਕਵੀ ਸੰਤੋਖ ਸਿੰਘ ਨੇ ਵੀ ਇਸੇ ਪ੍ਰਕਾਰ ਲਿਖਿਆ ਹੈ, ਜਿਵੇਂ ਆਪਾਂ ਅੱਜ ਸਮਝਾਂਗੇ। ਸਾਧ ਸੰਗਤ, ਮੈਂ ਬੇਨਤੀ ਕਰਨੀ ਚਾਹਾਂਗਾ ਕਿ ਸਾਡੀ ਜਿਹੜੀ ਕੌਮ ਦੇ ਨੁਮਾਇੰਦੇ ਨੇ, ਕੁਝ ਆਗੂ ਨੇ, ਜੋ ਇਤਿਹਾਸ ਵਿੱਚ ਜਿੱਥੇ ਕਿਤੇ ਵੀ ਰਲਗੱਡ ਲੱਗਦੀ ਹੈ, ਜਿੱਥੇ ਕਿਤੇ ਮੱਤਾਂ ਸਾਡੀਆਂ ਇੱਕ ਨਹੀਂ ਹੁੰਦੀਆਂ, ਉਹਨੂੰ ਬੈਠ ਕੇ ਸੁਲਝਾ ਲਿਆ ਜਾਏ, ਉਹ ਇਤਿਹਾਸ ਨੂੰ ਉੱਥੋਂ ਬਿਲਕੁਲ ਇੱਕ ਕੀਤਾ ਜਾਵੇ। ਦੇਖੋ, ਸਾਡਾ ਜਿਹੜਾ ਇਤਿਹਾਸ ਹੈ ਵਖਰੇਵੇਂ ਪੈ ਕੇ ਲੋਕਾਂ ਦੇ ਵਿੱਚ ਬਹੁਤ ਪ੍ਰਕਾਰ ਦੀ ਜਿਹੜੀ ਰਲਗੱਡ ਕੀਤੀ ਜਾਣੀ ਹੈ, ਵਿਚਾਰਾਂ ਦੇ ਰਾਹੀਂ ਹੋਰ ਐਰਾ ਵਗੈਰਾ ਚੀਜ਼ਾਂ ਜਿਹੜੀਆਂ ਵਿੱਚ ਪਾ ਦਿੱਤੀਆਂ ਜਾਂਦੀਆਂ ਨੇ। ਜਦੋਂ ਇਤਿਹਾਸ ਇੱਕ ਹੋਊਗਾ ਤੇ ਸਾਧ ਸੰਗਤ ਫਿਰ ਮੱਤਾਂ ਵੀ ਵੱਖ-ਵੱਖ ਨਹੀਂ ਹੋਣਗੀਆਂ। ਅੱਜ ਅੱਜ ਸਾਡਾ ਜਿਹੜਾ ਇਤਿਹਾਸ ਹੈ ਉਹ ਵੱਖ-ਵੱਖ ਹੋਣ ਕਰਕੇ ਮੱਤਾਂ ਵੀ ਵੱਖੋ ਵੱਖਰੀਆਂ ਹੋ ਚੁੱਕੀਆਂ ਨੇ। ਇਹ ਤੁਹਾਡੇ ਸਾਹਮਣੇ ਹੈ, ਬਹੁਤਾ ਦੇ ਦੱਸਣ ਦੀ ਲੋੜ ਕੋਈ ਨਹੀਂ। ਸਾਧ ਸੰਗਤ, ਹੁਣ ਆਪਾਂ ਜਿਹੜੀ ਬੇਨਤੀ ਸਾਂਝੀ ਕਰਾਂਗੇ, ਦੇਖੋ ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਗੁਰੂ ਪਿਆਰਿਓ, ਉਹ ਉਹਨਾਂ ਸ਼ਹੀਦਾਂ ਦੇ ਖੂਨ ਨਾਲ ਸਿੰਜੀ ਹੋਈ ਧਰਤੀ ਹੈ। ਉਹ ਅਜਿਹੀ ਇੱਕ ਧਰਤੀ ਹੈ ਪਿਆਰਿਓ, ਜਿਸ ਧਰਤੀ ਦੇ ਉੱਪਰ ਦੋ ਵੱਡੀਆਂ ਜਿਹੜੀਆਂ ਉਮਰਾਂ ਨੇ, ਜਿਨ੍ਹਾਂ ਵਿੱਚ ਸਭ ਤੋਂ ਵੱਧ ਠੰਡ ਲੱਗਦੀ ਹੈ, ਇੱਕ ਤੇ ਨਿਆਣਪੁਣਾ ਬੱਚੇ, ਇੱਕ ਹੁੰਦੀ ਹੈ ਬਜ਼ੁਰਗ ਅਵਸਥਾ। ਦੋਨੇ ਉਮਰਾਂ ਉੱਥੇ ਕੈਦ ਨੇ, ਬੱਚੇ ਵੀ ਨੇ ਤੇ ਬਜ਼ੁਰਗ ਵੀ ਨੇ।
ਨੌਜਵਾਨਾਂ ਨੂੰ ਕਹਿੰਦੇ ਠੰਡ ਘੱਟ ਲੱਗਦੀ ਹੁੰਦੀ ਹੈ ਥੋੜ੍ਹੀ ਜਿਹੀ, ਚਲੋ ਖੈਰ, ਉਹ ਦੋ ਉਮਰਾਂ ਉੱਥੇ ਕੈਦ ਨੇ, ਦੋ ਅਵਸਥਾਵਾਂ ਕੈਦ ਨੇ। ਸਾਧ ਸੰਗਤ, ਦੋਨੇ ਉਮਰਾਂ ਦੇ ਵਿੱਚ ਠੰਡ ਜ਼ਿਆਦਾ ਲੱਗਦੀ ਹੈ, ਪਰ ਉਹਨਾਂ ਨੇ ਅੱਤ ਦੀ ਠੰਡ ਨੂੰ ਝੱਲਦੇ ਹੋਏ, ਅੱਤ ਦੀ ਠੰਡ ਨੂੰ ਕਬੂਲਦੇ ਹੋਏ ਪਿਆਰਿਓ ਸਾਡੇ ਲਈ ਇੱਕ ਪੂਰਨੇ ਪਾ ਦਿੱਤੇ, ਸਾਡੇ ਲਈ ਇੱਕ ਇਹੋ ਜਿਹੀ ਮਿਸਾਲ ਕਾਇਮ ਕਰ ਦਿੱਤੀ ਕਿ ਹੇ ਭਾਰਤ ਵਾਸੀਓ, ਭਾਰਤ ਵਰਸ਼ ਦੀ ਉਹਨਾਂ ਨੇ ਜਿਹੜੀ ਤਕਦੀਰ ਸੀ ਉਹੀ ਪਲਟ ਦਿੱਤੀ, ਉਹ ਬਦਲ ਦਿੱਤੀ। ਭਾਰਤ ਵਰਸ਼ ਦੀ ਜਿਹੜੀ ਤਸਵੀਰ ਸੀ ਉਹੀ ਇੱਕ ਇਹੋ ਜਿਹੇ ਤਰੀਕੇ ਨਾਲ ਬਦਲ ਦਿੱਤੀ ਪਿਆਰਿਓ, ਜਿਸ ਵਿੱਚ ਕਿਸੇ ਨੇ ਹੋਰ ਹਿੰਮਤ ਨਹੀਂ ਕੀਤੀ। ਉਹਨਾਂ ਸ਼ਹੀਦਾਂ ਦਾ ਖੂਨ ਡੁੱਲਿਆ ਤੇ ਉਹ ਧਰਤੀ ਵੀ ਇੰਨੀ ਕੁ ਰੋਈ ਕਿ ਉਸ ਧਰਤੀ ਦਾ ਵੀ ਕੋਈ ਅੰਤ ਨਾ ਰਿਹਾ। ਸਾਧ ਸੰਗਤ, ਹੁਣ ਆਪਾਂ ਜਿਹੜੀ ਬੇਨਤੀ ਸਾਂਝੀ ਕਰਨੀ ਹੈ, ਅੱਜ ਸਾਡੀ ਨੌਜਵਾਨੀ ਨੂੰ ਚਾਹੀਦਾ ਹੈ, ਸਾਡੇ ਨੌਜਵਾਨ ਵੀਰ, ਪੰਜਾਬ ਦੇ ਲੋਕ ਖਾਸ ਕਰਕੇ, ਸਾਧ ਸੰਗਤ, ਉਦੋਂ ਬੜਾ ਪ੍ਰਾਊਡ ਫੀਲ ਹੁੰਦਾ ਜਦੋਂ ਕਿ ਗੁਰੂ ਪਿਆਰਿਓ ਸਾਡੇ ਇਤਿਹਾਸ ਨੂੰ ਕੋਈ ਵੀ ਪੜ੍ਹਦਾ ਹੈ, ਸਾਡੇ ਇਤਿਹਾਸ ਨੂੰ ਕੋਈ ਵੀ ਸਾਧ ਸੰਗਤ ਪੜ੍ਹ ਕੇ ਪ੍ਰਭਾਵਿਤ ਹੋ ਕੇ ਅੰਮ੍ਰਿਤ ਛਕ ਲੈਂਦਾ। ਇੱਕ ਵੀਰ ਸੀ ਮੈਨੂੰ ਮਿਲਿਆ, ਗੁਰੂ ਪਿਆਰਿਓ, ਉਹਨੇ ਬੜੀ ਸੋਹਣੀ ਗੱਲ ਦੱਸੀ। ਕਹਿੰਦਾ ਮੈਂ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲਾ ਜਿਹੜਾ ਇਤਿਹਾਸ ਸੀ ਪੜ੍ਹਿਆ। ਕਹਿੰਦਾ ਮੈਂ ਇਕੱਲਾ ਇਤਿਹਾਸ ਹੀ ਨਹੀਂ ਪੜ੍ਹਿਆ, ਇਤਿਹਾਸ ਪੜ੍ਹਨ ਤੋਂ ਬਾਅਦ ਕਹਿੰਦਾ ਮੇਰਾ ਮਨ ਝੰਜੋੜਿਆ ਗਿਆ। ਹਾਲਾਂਕਿ ਆਪ ਹਿੰਦੂ ਧਰਮ ਦਾ ਹੈ। ਕਹਿੰਦਾ ਮੇਰਾ ਮਨ ਝੰਜੋੜਿਆ ਗਿਆ, ਮਨ ਵਿੱਚ ਇੱਕ ਗੱਲ ਆ ਗਈ ਕਿ ਮੈਂ ਗਲਤ ਕੀਤਾ ਹੁਣ ਤੱਕ। ਮੈਂ ਗਲਤ ਤਾਂ ਕੀਤਾ ਕਿਉਂਕਿ ਮੈਂ ਇਤਿਹਾਸ ਪੜ੍ਹਿਆ ਨਹੀਂ ਸੀ, ਮੈਂ ਸਿੱਖੀ ਤੋਂ ਬੜਾ ਅਣਜਾਣ ਸੀ, ਪਰ ਅੱਜ ਕਹਿੰਦਾ ਮੈਂ ਸਿੱਖੀ ਨੂੰ ਪੜ੍ਹ ਲਿਆ। ਕਹਿੰਦਾ ਮੈਂ ਅੱਜ ਫੈਸਲਾ ਕਰ ਲਿਆ। ਦੇਖੋ ਜੀ, ਉਹਨੇ ਅੰਮ੍ਰਿਤ ਵੀ ਛਕਿਆ, ਗੁਰਸਿੱਖ ਸਜਿਆ, ਗੁਰੂ ਪਿਆਰਿਓ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤਰ ਬਣ ਗਿਆ, ਉਹਦੇ ਪਰਿਵਾਰ ਵਿੱਚ ਵਾਧਾ ਕਰ ਦਿੱਤਾ। ਹੁਣ ਮੈਂ ਬੇਨਤੀ ਜਿਹੜੀ ਕਰਨੀ ਚਾਹੁੰਦਾ ਵਾਂ ਗੁਰੂ ਪਿਆਰਿਓ, ਉਹ ਇਹ ਵੇ ਕਿ ਅੱਜ ਸਾਡੇ ਇਤਿਹਾਸ ਨੂੰ ਆਪਾਂ ਆਪ ਨਹੀਂ ਪੜ੍ਹ ਰਹੇ, ਬੇਗਾਨੇ ਪੜ੍ਹ ਰਹੇ ਨੇ। ਉਦੋਂ ਬੜਾ ਪ੍ਰਾਊਡ ਹੁੰਦਾ ਹੈ, ਬੇਗਾਨੇ ਪੜ੍ਹ ਕੇ ਸਿੱਖੀ ਧਰਮ ਅਪਣਾ ਰਹੇ ਨੇ, ਪਰ ਸਾਡੇ ਆਪਣੇ ਬੱਚੇ, ਆਪਣੇ ਵੀਰ ਭੈਣ ਸਿੱਖੀ ਨੂੰ ਛੱਡਦੇ ਜਾ ਰਹੇ ਨੇ। ਬੜੀ ਅਫਸੋਸ ਦੀ ਗੱਲ ਹੈ। ਗੁਰੂ ਪਿਆਰਿਓ, ਸਾਡਾ ਇਤਿਹਾਸ, ਸਾਡੇ ਗੁਰੂ ਪੀਰਾਂ ਨੇ ਇਹਨਾਂ ਕੇਸਾਂ ਦੇ ਲਈ, ਸਿੱਖੀ ਨੂੰ ਬਚਾਉਣ ਦੇ ਲਈ ਸਾਧ ਸੰਗਤ ਆਪਣੇ ਬਲੀਦਾਨ ਦੇ ਦਿੱਤੇ ਗੁਰਮੁਖ ਪਿਆਰਿਓ, ਪਰ ਅਸੀਂ ਉਸ ਸਿੱਖੀ ਨੂੰ ਸੰਭਾਲ ਨਹੀਂ ਰਹੇ। ਮੈਨੂੰ ਬੇਹੱਦ ਇਹ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਸਾਡੇ ਨੌਜਵਾਨ ਵੀਰ ਭੈਣ ਕਿੱਧਰ ਨੂੰ ਤੁਰੇ ਜਾ ਰਹੇ ਨੇ। ਕੁਝ ਤੇ ਵਿਚਾਰ ਕਰੀਏ।
ਖੈਰ ਸਾਧ ਸੰਗਤ, ਹੁਣ ਇਤਿਹਾਸ ਦੇ ਬਾਬਤ ਆਪਾਂ ਬੇਨਤੀ ਕਰ ਰਹੇ ਸੀ ਕਿ ਮਾਤਾ ਗੁਜਰੀ ਦੀ ਸ਼ਹੀਦੀ ਕਿਵੇਂ ਹੋਈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਜਿਹੜੀ ਸੀ ਮਾਤਾ ਗੁਜਰੀ ਦੀ ਸ਼ਹੀਦੀ ਹੋਈ ਸੀ। ਹੁਣ ਵੱਖੋ ਵੱਖਰੇ ਵਿਦਵਾਨਾਂ ਨੇ ਇੱਥੇ ਆਪੋ ਆਪਣੀ ਰਾਏ ਪਾਸ ਕੀਤੀ ਹੈ। ਕੋਈ ਕਹਿੰਦਾ ਜੀ ਮਾਤਾ ਗੁਜਰੀ ਨੇ ਠੰਡੇ ਬੁਰਜ ਤੋਂ ਛਾਲ ਮਾਰ ਦਿੱਤੀ, ਕੋਈ ਕਹਿੰਦਾ ਜੀ ਮਾਤਾ ਗੁਜਰੀ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਦਿੱਤਾ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਪਰ ਸਾਧ ਸੰਗਤ, ਇੱਥੇ ਵੱਖੋ ਵੱਖਰੀਆਂ ਰਾਇਆਂ ਨੇ ਜਿਹੜੀਆਂ ਆਪੋ ਆਪਣੀਆਂ ਵਿਦਵਾਨਾਂ ਦੀਆਂ ਚੱਲਦੀਆਂ ਨੇ, ਪਰ ਜਿਨ੍ਹਾਂ ਦੀ ਬਹੁਤੀ ਸਹਿਮਤੀ ਹੈ। ਮੈਂ ਆਰੰਭ ਵਿੱਚ ਵੀ ਇਸੇ ਕਰਕੇ ਆਪ ਜੀ ਨੂੰ ਬੇਨਤੀ ਕੀਤੀ ਸੀ। ਦੇਖੋ ਹੁਣ ਮਾਂ ਗੁਜਰੀ ਜਿਹੜੀ ਕਿ ਆਪਣੇ ਪੋਤਿਆਂ ਨੂੰ ਗੁਰੂ ਪਿਆਰਿਓ ਆਪਣੇ ਦਾਦਾ ਗੁਰੂ ਦੀ ਕੁਰਬਾਨੀ ਦੀ ਸ਼ਹਾਦਤ ਦੀ ਗੱਲ ਦੱਸਦੀ ਹੈ, ਜਿਹੜੀ ਦਾਦੀ ਆਪਣੇ ਪੋਤਿਆਂ ਨੂੰ ਠੰਡੇ ਬੁਰਜ ਵਿੱਚ ਬੈਠ ਕੇ ਵੀ ਬਹਾਦਰੀ ਦੇ ਕਿੱਸੇ ਸੁਣਾਉਂਦੀ ਹੈ, ਉਹਨਾਂ ਦਾ ਮਨੋਬਲ ਨਹੀਂ ਡੋਲਣ ਦਿੰਦੀ, ਕਿ ਉਹ ਮਾਂ ਗੁਜਰੀ ਉਹਦਾ ਹਿਰਦਾ ਇੰਨਾ ਕੁ ਕਮਲਾ ਹੋਏਗਾ, ਇੰਨਾ ਕੁ ਹਿਰਦਾ ਪਤਲਾ ਹੋਏਗਾ ਕਿ ਆਪ ਉਹਨੇ ਖੁਦਕੁਸ਼ੀ ਦਾ ਰਸਤਾ ਚੁਣ ਲਿਆ। ਗੁਰੂ ਪਿਆਰਿਓ, ਕੀ ਉਸ ਤੋਂ ਬਾਅਦ ਸਾਧ ਸੰਗਤ ਉਥੇ ਜ਼ਾਲਮਾਂ ਨੂੰ ਮਾਤਾ ਗੁਜਰੀ ਦਾ ਚੇਤਾ ਹੀ ਨਹੀਂ ਆਇਆ ਕਿ ਆਪਾਂ ਜਾ ਕੇ ਉਹਨਾਂ ਨੂੰ ਸ਼ਹੀਦ ਕਰ ਦਈਏ? ਪਰ ਦੇਖੋ ਕੁਦਰਤ ਦਾ ਕਰਿਸ਼ਮਾ ਦੇਖੋ, ਮਾਤਾ ਗੁਜਰੀ ਜਤ ਸੱਤ ਵਾਲੀ ਇਸਤਰੀ ਸੀ। ਮਾਤਾ ਗੁਜਰੀ ਦਾ ਜਿਹੜਾ ਸਿਦਕ ਦੇਖਿਆ ਜਾਏ, ਮਾਤਾ ਗੁਜਰੀ ਦਾ ਸਿਦਕ ਸਭ ਤੋਂ ਉੱਪਰ ਹੈ, ਸਭ ਤੋਂ ਉੱਚਾ ਹੈ। ਸਾਧ ਸੰਗਤ, ਮਾਤਾ ਗੁਜਰੀ ਦੇਖੋ ਇਧਰੋਂ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ। ਗੁਰੂ ਪਿਆਰਿਓ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਜਿਉਂ ਹੀ ਮਾਤਾ ਗੁਜਰੀ ਦੇ ਕੋਲ ਪਹੁੰਚਦੀ ਹੈ ਕਿ ਲਾਲਾ ਨੂੰ ਸ਼ਹੀਦ ਕਰ ਦਿੱਤਾ ਗਿਆ, ਤੇ ਪਿਆਰਿਓ ਮਾਤਾ ਗੁਜਰੀ ਰੋਈ ਨਹੀਂ, ਘਬਰਾਈ ਨਹੀਂ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਕਿ ਜੋ ਵਸਤੂ ਤੇਰੀ ਸੀ ਤੂੰ ਲੈ ਗਿਆ, ਘਬਰਾਉਣਾ ਕਾਹਦੇ ਲਈ। ਮਾਤਾ ਗੁਜਰੀ ਦਾ ਜਿਗਰਾ ਵੇਖੋ, ਆਪਣੇ ਤੇ ਬੱਚੇ ਦੇ ਸੱਟ ਵੱਜੇ, ਝਰੀਟ ਵੀ ਵੱਜੇ ਨਾ, ਆਪਾਂ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਹੈ। ਤੇ ਸਾਧ ਸੰਗਤ, ਉਸ ਤੋਂ ਬਾਅਦ ਮਾਤਾ ਗੁਜਰੀ ਨੇ ਚੌਂਕੜਾ ਮਾਰਿਆ, ਠੰਡੇ ਬੁਰਜ ਦੇ ਵਿੱਚ ਆਪਣੀ ਸੁਰਤ ਨੂੰ ਦਸਮ ਦਵਾਰ ਵਿੱਚ ਚੜ੍ਹਾਇਆ, ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕੀਤੀ ਤੇ ਸਾਧ ਸੰਗਤ ਆਪਣਾ ਸਰੀਰ ਜਿਹੜਾ ਸੀ ਠੰਡੇ ਬੁਰਜ ਦੇ ਵਿੱਚ ਹੀ ਤਿਆਗ ਦਿੱਤਾ। ਮਾਤਾ ਗੁਜਰੀ ਦੀ ਸ਼ਹੀਦੀ ਜਿਹੜੀ ਹੈ ਇਸ ਪ੍ਰਕਾਰ ਹੁੰਦੀ ਹੈ। ਦਾਦਾ ਦਾਦੀ ਗੁਜਰੀ ਦੀ ਸ਼ਹੀਦੀ ਜਿਹੜੀ ਹੈ ਇਸ ਪ੍ਰਕਾਰ ਹੁੰਦੀ ਹੈ। ਗੁਰੂ ਪਿਆਰਿਓ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਦਾਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹਿੰਦੂ ਧਰਮ ਦੀ ਰਾਖੀ ਲਈ, ਸਰਬ ਧਰਮ ਦੀ ਰਾਖੀ ਦੇ ਲਈ ਆਪਣਾ ਸੀਸ ਬਲੀਦਾਨ ਵਿੱਚ ਦੇ ਦਿੱਤਾ ਤੇ ਇਧਰੋਂ ਮਾਂ ਗੁਜਰੀ ਨੇ ਵੀ ਆਪਣਾ ਸਰੀਰ ਜਿਹੜਾ ਸੀ ਸਾਧ ਸੰਗਤ ਪੰਜ ਭੂਤਕ ਸਰੀਰ ਜਿਹੜਾ ਸੀ ਉਹ ਇਸੇ ਪ੍ਰਕਾਰ ਤਿਆਗਿਆ। ਸਮਝਣਾ ਚਾਹੀਦਾ।
ਸਾਧ ਸੰਗਤ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਨੂੰ ਟਿਕਾਉਂਦਿਆਂ ਹੋਇਆਂ ਆਪਣੇ ਸਰੀਰ ਦੀ ਤਿਆਗੀ ਦੇ ਦਿੱਤੀ। ਇੱਦਾਂ ਇਤਿਹਾਸ ਹੈ। ਬਾਕੀ ਇਤਿਹਾਸਕਾਰਾਂ ਨੇ ਵੱਖੋ ਵੱਖਰੀਆਂ ਰਾਇਆਂ ਤੇ ਮੱਤਾਵਾਂ ਪਾਸ ਕੀਤੀਆਂ ਨੇ, ਪਰ ਅਸਲ ਜਿਹੜਾ ਸੱਚ ਇਤਿਹਾਸ ਹੈ ਉਹ ਇਹ ਵੇ। ਗੁਰੂ ਪਿਆਰਿਓ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਤੇ ਮਾਤਾ ਗੁਜਰੀ ਨੂੰ ਸ਼ਰਧਾਂਜਲੀ, ਉਹਨਾਂ ਨੂੰ ਯਾਦ ਕਰਕੇ ਸਾਧ ਸੰਗਤ ਉਹਨਾਂ ਦੀ ਯਾਦ ਵਿੱਚ ਆਪਾਂ ਕੁਝ ਪਾਠ ਉਲੀਕੀਏ, ਘਰ ਦੇ ਵਿੱਚ ਕੁਝ ਨਿਤਨੇਮ ਕਰੀਏ ਜਾਂ ਫਿਰ ਆਪਣੇ ਬੱਚਿਆਂ ਨੂੰ ਇਤਿਹਾਸ ਪੜ੍ਹਾਈਏ। ਇਹੋ ਅਸਲ ਦੇ ਵਿੱਚ ਸਾਡਾ ਕਰਮ ਹੈ, ਇਹੋ ਅਸਲ 'ਚ ਸਾਨੂੰ ਕਰਨਾ ਚਾਹੀਦਾ ਹੈ। ਪਿਆਰਿਓ, ਜੇ ਇਹ ਕਰਾਂਗੇ ਤਾਂ ਸਭ ਤੋਂ ਵੱਡੀ ਗੱਲ ਹੈ, ਤਾਂ ਸਭ ਤੋਂ ਵੱਡੀ ਸਾਡੀ ਆਪਣੀ ਇੱਕ ਇਤਿਹਾਸ ਦੇ ਪ੍ਰਤੀ ਵੇਬਲਤਾ ਹੈ, ਸਾਨੂੰ ਕਰਨਾ ਚਾਹੀਦਾ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਇਹੋ ਜਿਹੀ ਸਮੱਤ ਦੇ ਆਪਾਂ ਧਾਰਨੀ ਹੋਈਏ। DhanGuruGobindSinghJi ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਬੇਨਤੀਆਂ ਕਰੋ ਜੀ ਪ੍ਰਵਾਨ, ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।